ਹੁਸ਼ਿਆਰਪੁਰ ਦੇ ਦਸੂਹਾ ਤਲਵਾੜਾ ਸੜਕ ਤੇ ਅੱਡਾ ਰੈਲੀ ਮੋੜ ਤੇ ਅੱਜ ਇੱਕ ਭਿਆਨਕ ਹਾਦਸਾ ਹੋਇਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਕਿ ਕਿੰਜ ਗੱਡੀ ਰੁੱਖ ਦੇ ਵਿੱਚ ਵੱਜੀ ਹੈ ਤੇ ਉਸ ਤੋਂ ਬਾਅਦ ਉੱਥੇ ਖੜੇ ਦੋ ਲੋਕ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਜੋ ਦਸੂਹਾ ਵੱਲੋਂ ਆ ਰਹੀ ਸੀ, ਉਹ ਅੱਡਾ ਰੈਲੀ ਚੌਂਕ ਦੇ ਨਜ਼ਦੀਕ ਪਹੁੰਚ ਕੇ ਉੱਥੇ ਉਸ ਦਾ ਬੈਲੈਂਸ ਵਿਗੜਦਾ ਹੈ ਤੇ ਉਸ ਤੋਂ ਬਾਅਦ ਗੱਡੀ ਸੜਕ ਤੇ ਲੱਗੇ ਪਹਿਲਾਂ ਖੰਭੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਉੱਥੇ ਖੜੀ ਇੱਕ ਗੱਡੀ ਨੂੰ ਟੱਕਰ ਮਾਰਦੀ ਹੈ ਤੇ ਫੇਰ ਕਰਿਆਨੇ ਦੀ ਦੁਕਾਨ ਵਿੱਚ ਵੜ ਜਾਂਦੀ ਹੈ। ਇਸ ਭਿਆਨਕ ਟੱਕਰ ਤੋਂ ਬਾਅਦ ਉੱਥੇ ਇੱਕ ਵਿਅਕਤੀ ਜੋ ਬੱਸ ਦੀ ਉਡੀਕ ਕਰ ਰਿਹਾ ਸੀ, ਉਹ ਜ਼ਖਮੀ ਹੁੰਦਾ ਹੈ ਤੇ ਜਦੋਂ ਗੱਡੀ ਕਰਿਆਨੇ ਦੀ ਦੁਕਾਨ ਦੇ ਵਿੱਚ ਜਾ ਵੜਦੀ ਹੈ ਤੇ ਉੱਥੇ ਇੱਕ ਮਹਿਲਾ ਜੋ ਸਮਾਨ ਖਰੀਦ ਰਹੀ ਸੀ, ਉਸ ਨੂੰ ਵੀ ਗੰਭੀਰ ਸੱਟਾਂ ਲੱਗਦੀਆਂ ਨੇ। ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਕਿੰਨਾ ਭਿਆਨਕ ਹਾਦਸਾ ਸੀ। ਦੋਵੇਂ ਮਹਿਲਾ ਤੇ ਬੰਦੇ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਸ ਬੰਦੇ ਨੇ ਜਦ ਗੱਡੀ ਨੂੰ ਹੈਂਡ ਬ੍ਰੇਕ ਲਗਾਈ ਤਾਂ ਅਚਾਨਕ ਹੀ ਇਸ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਮੌਕੇ ਤੇ ਮੌਜੂਦ ਚਸ਼ਮਦੀਦਾ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਵੱਲੋਂ ਜਦ ਡਰਾਈਵਰ ਨੂੰ ਆਪਣੇ ਹਿਰਾਸਤ 'ਚ ਲਿਆ ਜਾਂਦਾ ਹੈ ਤਾਂ ਡਰਾਈਵਰ ਦਾ ਕਹਿਣਾ ਹੈ ਕਿ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਕਾਰਨ ਇਹ ਵੱਡਾ ਹਾਦਸਾ ਵਾਪਰ ਗਿਆ। ਉਸ ਦੀ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਜਦ ਹੈਂਡ ਬ੍ਰੇਕ ਲਗਾਈ ਤਾਂ ਇਹ ਵੱਡਾ ਹਾਦਸਾ ਵਾਪਰ ਗਿਆ। ਤਸਵੀਰਾਂ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਮੰਜ਼ਰ ਕਿੰਨਾ ਕੁ ਖੌਫਨਾਕ ਹੈ। ਸਵੇਰੇ ਸਵੇਰੇ ਆ ਵੱਡਾ ਹਾਦਸਾ ਵਾਪਰ ਗਿਆ। ਫਿਲਹਾਲ ਕਿਸੇ ਵੀ ਜਾਨੀ ਨੁਕਸਾਨ ਤੋਂ ਤਾਂ ਬਚਾਅ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਚਸ਼ਮਦੀਦਾ ਦਾ ਕੀ ਕੁਝ ਕਹਿਣਾ, ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ।
ਮੇਰਾ ਭਾਈ ਅਸ਼ੋਕ ਹੈ ਭਾਈ।
ਅਸ਼ੋਕ ਜੀ, ਕੀ ਹੋਇਆ ਤੁਹਾਡੀ ਦੁਕਾਨ ਤੇ ਗੱਡੀ ਵੜ ਗਈ, ਕੀ ਹਾਦਸਾ ਕਿੱਦਾਂ ਹੋਇਆ?
ਸਰ, ਮੈਂ ਤਾਂ ਅੰਦਰ ਲੱਗਾ ਸੀਗਾ ਕੰਮ ਤੇ, ਤੇ ਅਚਾਨਕ ਹੀ ਬ੍ਰੇਕ ਦੀ ਆਵਾਜ਼ ਆਈ ਤੇ ਸਿੱਧੀ ਗੱਡੀ ਸਾਡੀ ਦੁਕਾਨ ਦੇ ਅੰਦਰ ਹੀ ਵੜ ਗਈ ਤੇ ਬਾਹਰ ਮੌਕੇ ਤੇ ਦੇਖਿਆ ਤਾਂ ਜੋ ਗੱਡੀ ਸਾਡੀ ਦੁਕਾਨ ਦੇ ਅੱਗੇ, ਜੰਗਲਾ ਜੁੰਗਲਾ ਸਭ ਟੁੱਟ ਗਿਆ ਸਰ। ਨੁਕਸਾਨ ਬਹੁਤ ਭਾਰੀ ਕਰਤਾ ਇਹਨਾਂ ਨੇ। ਹਾਂਜੀ।
ਤੇ ਨੁਕਸਾਨ ਜ਼ਖਮੀ ਹੋਏ ਬੰਦੇ ਵਿੱਚ?
ਹਾਂਜੀ ਸਰ, ਇੱਕ ਤਾਂ ਗੱਡੀ ਥੱਲੇ ਸੀਗਾ, ਕੋਈ ਸਵਾਰੀ ਸੀਗੀ ਇੱਥੇ ਤੇ ਗੱਡੀ ਦੇ ਥੱਲੇ ਹੀ ਕੱਢਿਆ ਉਹਨੂੰ ਬੜੀ ਮੁਸ਼ਕਲ ਨਾਲ।
ਜਿਸ ਟਾਈਮ ਗੱਡੀ ਤੇ ਪਹੁੰਚੀ ਤੁਸੀਂ, ਉਸ ਟਾਈਮ ਕਿੱਥੇ ਸੀ?
ਸਰ, ਮੈਂ ਸ਼ੋਪ ਦੇ ਅੰਦਰ ਸੀਗਾ, ਕਸਟਮਰ ਖੜੇ ਸੀਗੇ ਬਾਹਰ ਤੇ ਮੈਂ ਸਮਾਨ ਦਿੰਦਾ ਪਿਆ।
ਕਹਿੰਦੇ ਜਿਹੜੇ ਲੇਡੀ ਖੜੇ ਸਮਾਨ ਲੈਣ ਵਾਲੇ, ਸੱਟਾਂ ਲੱਗੀਆਂ।
ਹਾਂ ਸਰ, ਉਹਨਾਂ ਦੀ ਵੀ ਬਾਂਹ ਫ੍ਰੈਕਚਰ ਹੋਈ ਹੈ, ਕਾਫੀ ਨੁਕਸਾਨ ਹੋਇਆ ਉਹਨਾਂ ਦਾ।
ਕੀ ਮੰਗ ਕੀ ਕਰਦੇ ਹੋ?
ਸਰ, ਮੇਰੀ ਮੰਗ ਇਹੀ ਹੈ ਕਿ ਜੋ ਨੁਕਸਾਨ ਹੋਇਆ ਸਾਨੂੰ ਭਰਪਾਈ ਕੀਤੀ ਜਾਏ ਸਾਡੇ ਨੁਕਸਾਨ ਦੀ। ਬਸ।
ਜੋ ਗੱਡੀ ਚਲਾ ਰਹੇ ਸੀ ਉਸ ਟਾਈਮ ਕਿੱਥੇ?
ਉਹ ਮੌਕੇ ਤੇ ਹਾਜੀਪੁਰ ਦੇ ਹੀ ਹੈ, ਲੋਕਲ ਹੀ ਹੈਗੇ ਆ। ਹਾਂਜੀ, ਮੌਕੇ ਤੇ ਆ ਗਏ ਹੈ।
ਓਮਕਾਂਤ ਮੇਰਾ ਨਾਮ ਹੈ ਜੀ।
ਲੋਕਾਂ 'ਚ ਕੀ ਹੋਇਆ, ਕਿੱਦਾਂ ਸੜਕ ਹਾਦਸਾ ਹੋਇਆ?
ਸਰ, ਮੈਂ ਤਾਂ ਦੁਕਾਨ ਦੇ ਅੰਦਰ ਬੈਠਾ ਸੀ, ਮੈਂ ਜਲੰਧਰ ਤੋਂ ਆਉਣਾ, ਭਾਈ ਸਾਹਿਬ ਦੀ ਦੁਕਾਨ ਤੇ ਮੇਰਾ ਮਾਲ ਆਂਦਾ ਹੈਗਾ ਜੀ, ਠੀਕ ਹੈ। ਅਸੀਂ ਗੱਲਬਾਤ ਕਰਕੇ ਮੈਂ ਦੁਕਾਨ ਤੋਂ ਜਸਟ ਬਾਹਰ ਨਿਕਲਿਆ ਹੀ ਹਾਂ ਹਜੇ। ਹਜੇ ਮੈਂ ਇੱਥੋਂ ਨਿਕਲ ਕੇ ਗੱਡੀ ਦੇ ਅੰਦਰ ਬੈਠਣ ਲੱਗਾ, ਪਿੱਛੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਈ।
ਅਨਕੰਟਰੋਲ ਜਿੱਦਾਂ ਕਹ ਲਓ ਤੁਸੀਂ ਗੱਡੀ ਸੀਗੀ, ਹਨਾ ਜੀ, ਸਿੱਧੀ ਹਿੱਟ ਕਰਕੇ ਤੇ ਗੱਡੀ ਦੁਕਾਨ ਦੇ ਅੰਦਰ ਹੀ ਸਿੱਧਾ ਵੜ ਗਈ।
ਜੀ, ਤੇ ਨੁਕਸਾਨ ਕੀ, ਜ਼ਖਮੀ ਵੀ ਹੋਏ ਬੰਦੇ?
ਦੁਕਾਨ, ਹਾਂਜੀ ਸਰ, ਇੱਥੇ ਬੰਦਾ ਖੜਾ ਸੀਗਾ, ਇੱਕ ਪਰਸਨ ਸੀਗਾ ਹਨਾ, ਜਿਹੜੇ ਮਤਲਬ ਕਾਫੀ ਏਜ ਸੀਗੇ ਬੰਦੇ ਹਨਾ, ਤੇ ਉਹ ਗੱਡੀ ਦੇ ਨੀਚੇ ਹੀ ਆ ਗਏ ਸੀਗੇ। ਕਾਫੀ ਸੱਟਾਂ ਵਗੈਰਾ ਲੱਗੀਆਂ ਉਹਨਾਂ ਨੂੰ, ਡਾਕਟਰ ਤੇ ਲੈ ਕੇ ਗਏ।
ਤੇ ਇੱਕ ਕਹਿੰਦੇ ਲੇਡੀਜ਼ ਵੀ ਹੈਗੀ ਸੱਟਾਂ ਲੱਗੀ?
ਲੇਡੀਜ਼ ਹਾਂਜੀ, ਇੱਕ ਸਮਾਨ ਲੈਣ ਆਏ ਸੀਗੇ, ਰਾਸ਼ਨ ਲੈਣ ਆਏ ਸੀਗੇ ਤੇ ਉਹ ਜਸਟ ਜਿਹਦੀ ਬਾਹਰ ਨਿਕਲੇ।
ਤੇ ਡਰਾਈਵਰ ਚੱਲ ਗਿਆ?
ਹਾਂਜੀ, ਡਰਾਈਵਰ ਜਿੱਦਾਂ ਮੰਗ ਸਰ ਇਹੀ ਕਰਦੇ ਆ, ਦੇਖੋ ਕਿੰਨਾ ਨੁਕਸਾਨ ਹੋਇਆ, ਦੁਕਾਨਦਾਰ ਦਾ ਵੀ ਨੁਕਸਾਨ ਹੋਇਆ ਤੇ ਸਾਡਾ ਵੀ ਨੁਕਸਾਨ ਹੋਇਆ ਵਾ, ਹਨਾ।
ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਦੇਖੋ ਆਲ ਓਵਰ ਗਲਤੀ ਦੇਖੀ ਜਾਵੇ ਤਾਂ ਸੀਸੀਟੀਵੀ ਲੱਗੇ ਹੈਗੇ ਆ ਤੇ ਗਲਤੀ ਇਹਨਾਂ ਦੀ ਹੀ ਮੰਨੀ ਹੈ ਜੀ, ਹਨਾ।
ਲੱਗਦਾ ਨਹੀਂ ਇੱਕ ਵੱਡਾ ਹਾਦਸਾ ਹੋ ਸਕਦਾ ਹੈ?
ਵੱਡਾ ਹਾਦਸਾ ਸਰ ਕਾਫੀ, ਜਿੱਦਾਂ ਇੱਥੇ ਲੋਕੀ ਖੜੇ ਸੀਗੇ ਜਾਂ ਉੱਥੇ ਦੇਖੋ ਬਾਈਕ ਆ, ਕਾਫੀ ਟੋਟਲ ਲੋਸ ਹੋ ਗਈ ਬਾਈਕ ਦੀ, ਹਨਾ ਜੀ, ਜਿਸ ਹਿਸਾਬ ਨਾਲ ਬਾਈਕ ਵੀ ਚੱਕ ਕੇ ਹਿੱਟ ਕੀਤੀ ਉਹਨਾਂ ਨੇ, ਹਨਾ, ਜਾਨ ਵੀ ਜਾ ਸਕਦੀ ਸੀ।
ਇਹ ਜਾਨ ਜਾ ਸਕਦੀ ਲੱਗਦਾ?
ਹੁਣ ਜਿਨ੍ਹਾਂ ਦੇ ਸੱਟਾਂ ਲੱਗੀਆਂ, ਕੀ ਪਤਾ ਉਹਨਾਂ ਦੀ ਕੀ ਕੰਡੀਸ਼ਨ ਆ ਜਾਂ ਕੀ ਨਹੀਂ ਕੰਡੀਸ਼ਨ। ਕਾਫੀ ਉਹਨਾਂ ਨੂੰ ਗੱਡੀ ਦੇ ਨੀਚੇ ਅਸੀਂ ਬਾਹਰ ਖਿੱਚਿਆ ਜੀ, ਹਨਾ, ਗੱਡੀ ਦੇ ਨੀਚੇ ਬਾਹਰ ਕੱਢਿਆ ਆਪਾਂ। ਕਾਫੀ ਸੱਟਾਂ ਲੱਗੀਆਂ ਸੀ, ਬਲੀਡਿੰਗ ਵਗੈਰਾ ਹੁੰਦੀ ਵੀ ਸੀਗੀ।
ਇਧਰੋਂ ਦਸੂਹਾ ਵਾਲੀ ਸਾਈਡ ਤੋਂ ਗੱਡੀ ਆਈ, ਉਹ ਪਿੱਛੇ ਮਾੜੀ ਪੋਲ ਜੇ ਨਾਲ ਟਕਰਾਈ ਆ। ਪੋਲ ਨਾਲ ਟਕਰਾਉਣ ਨਾਲ ਇੱਧਰ ਬੜੀ, ਪਹਿਲੇ ਮੋਟਰਸਾਈਕਲ ਲੱਗੀ ਆ, ਮੋਟਰਸਾਈਕਲ ਚੁੱਕ ਕੇ ਇੱਧਰ ਮਾਰਿਆ ਤੇ ਦੂਜੀ ਕਾਰ ਉਧਰ ਵੱਜ ਕੇ ਪੁੱਠੀ ਹੋ ਕੇ ਪਿੱਛੇ ਦਰਖਤ ਦੇ ਉੱਪਰ ਚੜ ਗਈ ਹੈ ਤੇ ਇੱਕ ਬੰਦਾ ਇਹਦੇ ਥੱਲੇ ਆ ਗਿਆ, ਉਹ ਖਿੱਚ ਕੇ ਕੱਢਿਆ। ਬਾਅਦ ਵਿੱਚ ਸੱਟਾਂ ਸੁੱਟਾਂ ਗੁੱਝੀਆਂ ਜ਼ਿਆਦਾ ਲੱਗੀਆਂ।
ਜਿਹੜਾ ਬੰਦਾ ਥੱਲੇ ਆਇਆ ਉਹ
ਉਹ ਪਤਾ ਨਹੀਂ ਕੋਈ ਲੈ ਕੇ ਗਿਆ, ਪਤਾ ਨਹੀਂ ਕੌਣ ਲੈ ਗਿਆ ਉਹਨੂੰ।
ਅੱਛਾ ਜੀ।
ਐਂਬੂਲੈਂਸ ਤਾਂ ਆਈ ਨਹੀਂ ਤਾਂ।
ਤੇ ਜਿਹੜਾ ਡਰਾਈਵਰ ਹੈ?
ਡਰਾਈਵਰ ਹੀ ਚਲੇ ਗਿਆ ਫਰਾਰ ਹੋ ਕੇ ਮੁੜ ਕੇ।
ਦੌੜ ਗਿਆ?
ਗੱਡੀ 'ਚ ਨਿਕਲਿਆ, ਆਪਣਾ ਬੈਗ ਕੱਢਿਆ ਨਾ, ਕਿਸੇ ਦਾ ਮੋਟਰਸਾਈਕਲ ਲਿਆ ਤੇ ਚਲ ਗਿਆ ਇਹ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਪੁਲਿਸ ਪਹੁੰਚੀ ਹੈ?
ਪੁਲਿਸ ਹੁਣੇ ਆਈ ਹੈ।
ਕੀ ਮੰਗ ਕੀ ਕਰਦੇ ਹੋ?
ਇਹ ਇਨਸਾਫ ਚਾਹੀਦਾ, ਜਿਹੜਾ ਕਰਿਆਨੇ ਦਾ ਸਮਾਨ, ਮੋਟਰਸਾਈਕਲ, ਨਵਾਂ ਮੋਟਰਸਾਈਕਲ ਸਾਰੇ ਭੱਜ ਗਿਆ। ਇਨਸਾਫ ਚਾਹੀਦਾ, ਪੈਸੇ ਚਾਹੀਦੇ, ਜੋ ਵੀ ਬਣਦੇ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਵਿਸ਼ਾਲ ਸਾਗਰ ਜੀ।
ਇਹ ਭਾਈ, ਗੱਡੀ ਤੁਹਾਡੀ ਅੰਦਰ ਵੜ ਕੇ ਕਿੱਦਾਂ ਵੜੀ, ਕੀ ਹੋਇਆ?
ਉਹ ਭਾਜੀ, ਟਰੱਕ ਵਾਲੇ ਨੇ ਮੈਨੂੰ ਕੱਟ ਮਾਰਿਆ, ਮੇਰੇ ਕੋਲ ਹੈਂਡ ਬ੍ਰੇਕ ਲੱਗੀ ਗਲਤੀ ਨਾਲ।
ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ, ਗੱਡੀ ਮੇਰੀ ਪੂਰੀ ਘੁੰਮ ਕੇ ਇੱਧਰ ਨੂੰ ਆ ਵੜੀ।
ਲੱਗਦਾ ਨਹੀਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ, ਜਾਨ ਵੀ ਜਾ ਸਕਦੀ, ਬੰਦਾ ਵੀ ਥੱਲੇ ਆਇਆ ਕਹਿੰਦੇ ਇੱਕ?
ਭਾਜੀ, ਮੈਂ ਮੰਨਦਾ ਇਸ ਗੱਲ ਤੋਂ, ਮੈਂ ਨਹੀਂ ਕਿਸੇ ਜਾਤ ਤੋਂ ਮੁੱਕਰਦਾ।
ਤੇ ਹੁਣ ਤੁਸੀਂ ਤੁਹਾਡੀ ਗੱਲਬਾਤ ਹੋਈ ਇਹਨਾਂ ਦੇ ਨਾਲ ਜਿਹਨੇ ਜ਼ਖਮੀ ਆ ਉਹਨਾਂ ਦੇ ਨਾਲ?
ਭਾਜੀ, ਮੈਂ ਚੱਲਾਂ ਉਹਨਾਂ ਕੋਲ ਹੀ।
ਕਹਿੰਦੇ ਮੌਕੇ ਤੇ ਚੱਲ ਗਏ ਸੀਗੇ, ਛੱਡ ਗਏ।
ਮੈਂ ਭਾਜੀ ਇੱਥੇ ਹੀ ਹਾਂ, ਮੈਂ ਜੇ ਇੱਦਾਂ ਦੀ ਗੱਲ ਹੁੰਦੀ ਮੈਂ ਦੌੜ ਨਾ ਜਾਂਦਾ। ਜਿਹੜੀ ਮੇਰੇ ਕੋਲ ਗਲਤੀ ਹੋਈ ਮੈਂ ਕਬੂਲਦਾ, ਮੈਂ ਇੱਥੇ ਆਣਾ ਬੰਦਾ ਵੀ ਮੈਂ ਠੀਕ ਕਰਾਵਾਂਗਾ, ਜੋ ਵੀ ਹੋਇਆ ਨੁਕਸਾਨ ਭਰਾਂਗਾ।
ਅੱਛਾ, ਜੋ ਵੀ ਇਹਨਾਂ ਦਾ ਖਰਚ ਨੁਕਸਾਨ ਹੋਇਆ ਤੁਸੀਂ ਭਰਪਾਈ?
ਜੋ ਵੀ ਹੋਏਗਾ ਭਾਜੀ, ਸਭ ਕੁਝ ਭਰਾਂਗਾ, ਇਹਦੇ 'ਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਹੁਣ ਗਲਤੀ ਤਾਂ ਹੋ ਗਈ ਹੈ, ਚਲੋ ਹੁਣ ਮੈਂ ਆਂਦਾ ਸੀ, ਹੁਣ ਟਰੱਕ ਵਾਲੇ ਨੇ ਯਕਦਮ ਉੱਥੋਂ ਮੈਨੂੰ ਕੱਟ ਮਾਰਿਆ।
ਅੱਛਾ, ਟਰੱਕ ਵਾਲੇ ਨੇ ਕੱਟ ਮਾਰਿਆ ਸੀ?
ਹਾਂਜੀ, ਮੈਂ ਉੱਥੋਂ ਨਿਕਲਦਾ ਸੀ, ਉਹ ਪਤਾ ਨਹੀਂ ਮੇਰੇ ਕੋਲ ਹੈਂਡ ਬ੍ਰੇਕ ਲੱਗੀ ਕਾਹਲੀ ਕਾਹਲੀ 'ਚ ਤੇ ਗੱਡੀ ਮੇਰੇ ਕੋਲੋਂ ਇੱਧਰ ਨੂੰ ਹੀ ਮੁੜ ਗਈ, ਪਤਾ ਨਹੀਂ ਰੇਸ ਤੇਜ਼ ਹੋ ਗਈ ਜਾਂ ਕੀ ਹੋ ਗਿਆ।
ਅੱਛਾ ਜੀ। ਪਰ ਲੱਗਦਾ ਨਹੀਂ ਤੁਸੀਂ ਗੱਡੀ ਚਲਾ ਰਹੇ ਹੋ, ਪਰ ਟਰੱਕਾਂ ਲਈ ਬਹੁਤ ਤੇਜ਼ ਚੱਲਦੇ ਨੇ, ਪਰ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਤਾਂ ਬਣ ਜਾਂਦੇ ਨੇ।
ਚਲੋ ਜੋ ਵੀ ਭਾਜੀ, ਹੁਣ ਬਚਾਅ ਤੇ ਹੋ ਗਿਆ, ਫਿਰ ਵੀ ਬੰਦਾ ਹੁਣ ਮੈਂ ਉਹ ਚੱਲਾ, ਬੰਦਾ ਜਿਹੜੇ ਲੱਗੀ ਆ ਦੇਖਣ।
ਇੱਥੇ accident ਹੋਇਆ, ਕੀ ਹੋਇਆ ਸੀ, ਕਿੱਦਾਂ ਹੋਇਆ?
ਸਰ, ਅਸੀਂ ਮੌਕੇ ਤੇ ਆ ਗਏ ਹਾਂ ਤੇ ਐਕਚੁਅਲੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਫੋਨ ਆਇਆ ਸਾਨੂੰ, ਇਮੀਡੀਏਟਲੀ ਅਸੀਂ ਇੱਥੇ ਪਹੁੰਚ ਗਏ ਹਾਂ। ਮੌਕਾ ਦੇਖ ਲਿਆ, ਹੁਣ ਜੋ ਵੀ ਅਗਲੀ ਕਾਰਵਾਈ ਹੈ ਮੌਕੇ ਦੇ ਮੁਤਾਬਕ ਦੇਖ ਲਈਏ ਕਰਾਂਗੇ। ਬੰਦਾ ਫਿਲਹਾਲ ਜਿਹੜਾ ਮੌਕੇ ਤੇ ਡਰਾਈਵਰ ਹੈ ਸਾਡੇ ਹਾਜੀਪੁਰ ਲੋਕਲ ਦਾ ਜਿਹੜਾ ਹੈ, ਉਹ ਸਾਡੇ ਕੋਲ ਹੀ ਹੈ ਮੌਜੂਦ ਤੇ ਉਹਦੀ ਆਪਾਂ ਸਟੇਟਮੈਂਟ ਲਵਾਂਗੇ ਕਿਵੇਂ ਹੋਇਆ ਕੀ ਨਹੀਂ, ਫਰਦਰ ਇਨਵੈਸਟੀਗੇਸ਼ਨ ਦੇਖਦੇ ਹਾਂ।
ਅੱਛਾ, ਹੋਇਆ ਕਿੱਦਾਂ, ਦੱਸਿਆ ਕੁਛ ਪਰਿਵਾਰ ਨੂੰ?
ਇਹ ਹੋਇਆ ਇਸ ਤਰ੍ਹਾਂ, ਉਹ ਕਹਿ ਰਿਹਾ ਵੀ ਮੈਂ ਇੱਧਰੋਂ ਦਸੂਹਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੇ ਕੋਈ ਟਰੱਕ ਆਇਆ, ਉਹ ਸਾਈਡ ਸੂਡ ਤੋਂ ਬਚਾਉਂਦਾ ਬਚਾਉਂਦਾ ਕਹਿੰਦਾ ਮੇਰੇ ਤੋਂ ਹੈਂਡ ਬ੍ਰੇਕ ਲੱਗ ਗਈ ਜਾਂ ਕਿਸੇ ਤਰ੍ਹਾਂ ਵੀ ਮੈਨੂੰ ਯਕਦਮ ਤੇ ਜ਼ਖਮੀ ਹੋਏ ਆ ਵੀ ਚਲੋ ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਠੀਕ ਹੈ।
ਜ਼ਖਮੀ ਵੀ ਕਹਿੰਦੇ ਦੋ ਹੋਏ ਆ, ਦੋ ਕਹਿੰਦੇ।
ਬਾਕੀ ਜਿਹੜਾ ਦੁਕਾਨਦਾਰਾਂ ਦਾ ਐਰਾ ਵਗੈਰਾ ਛੋਟਾ ਮੋਟਾ ਨੁਕਸਾਨ ਜੋ ਵੀ ਹੋਇਆ, ਉਹਦਾ ਵੈਰੀਫਾਈ ਕਰਕੇ ਆਪਾਂ ਦੇਖਦੇ
ਅੱਛਾ, ਤੇ ਜੋ ਵੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਹਾਂ। ਬਿਲਕੁਲ ਕਰਾਂਗੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ। ਤੇ ਫਿਲਹਾਲ ਅਸੀਂ ਪਬਲਿਕ ਨੂੰ ਤੇ ਅੱਗੇ ਪਿੱਛੇ ਕਰਕੇ ਚੀਜ਼ਾਂ ਲੈ ਕੇ, ਸਨੈਪ ਸਨੂਪ ਲੈ ਕੇ, ਫਿਰ ਉੱਚ ਅਫਸਰਾਂ ਨੂੰ ਦੱਸ ਕੇ ਜੋ ਕਾਰਵਾਈ ਹੋਊਗੀ।